ਸੋ ਪੰਜਾਬ ਦੇ ਵਿੱਚ ਕਾਂਗਰਸ ਦੇ ਇੱਕ ਵੱਡੇ ਲੀਡਰ ਦੇ ਘਰ ਇਨਕਮ ਟੈਕਸ ਵੱਲੋਂ ਰੇਡ ਮਾਰੀ ਗਈ ਹੈ। ਵੱਡੀ ਖਬਰ ਲਗਾਤਾਰ ਸਾਹਮਣੇ ਆ ਰਹੀ ਹੈ। Point of Punjab 'ਚ ਤੁਹਾਡਾ ਸਵਾਗਤ ਹੈ। ਖਬਰ ਰਵਿੰਦਰ ਸਿੰਘ ਆਵਲਾ ਨੂੰ ਲੈ ਕੇ ਹੈ। ਜਾਣਕਾਰੀ ਹੈ ਕਿ ਉਹਨਾਂ ਦੇ ਘਰ ਇਨਕਮ ਟੈਕਸ ਵੱਲੋਂ ਰੇਡ ਕੀਤੀ ਗਈ ਹੈ ਔਰ ਇੱਕ ਵੱਡੀ ਰੇਡ ਕੀਤੀ ਗਈ ਹੈ। ਦਰਅਸਲ ਉਹ ਇੱਕ ਵੱਡੇ ਵਪਾਰੀ ਵੀ ਨੇ ਔਰ ਉਹਨਾਂ ਦੇ ਘਰ ਇਨਕਮ ਟੈਕਸ ਦੀ ਰੇਡ ਹੋਣਾ ਕਈ ਤਰ੍ਹਾਂ ਦੇ ਸੰਕੇਤ ਵੀ ਇੱਥੇ ਦੇ ਰਹੇ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਗੁਰੂ ਹਰਸਹਾਇ ਵਿਖੇ ਜਿਹੜੀ ਰਿਹਾਇਸ਼ ਹੈ, ਉੱਥੇ ਕਰੀਬ 12 ਥਾਵਾਂ ਤੋਂ ਟੀਮਾਂ ਪਹੁੰਚੀਆਂ ਨੇ, ਯਾਨੀ ਕਿ ਇਨਕਮ ਟੈਕਸ ਮਹਿਕਮੇ ਦੇ 12 ਇਲਾਕਿਆਂ ਤੋਂ, 12 ਦਫ਼ਤਰਾਂ ਤੋਂ ਜਿਹੜੀਆਂ ਟੀਮਾਂ ਨੇ ਉਹ ਉੱਥੇ ਪਹੁੰਚੀਆਂ ਨੇ, ਜਿੱਥੇ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦਰਅਸਲ ਉਹਨਾਂ ਵਿੱਚ ਉਹਨਾਂ ਦੇ ਬਿਜ਼ਨਸ ਤੇ ਇਨਕਮ ਟੈਕਸ ਸੰਬੰਧੀ ਬਿਊਰੇ ਮੰਗੇ ਜਾ ਰਹੇ ਨੇ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਹੁਤ ਸਾਰੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਜਿਹਦੇ 'ਚ ਉਹਨਾਂ ਦੇ ਬਿਜ਼ਨਸ ਤੋਂ ਰਿਲੇਟਡ ਕੁਝ ਡਾਕੂਮੈਂਟਸ ਨੇ, ਕੁਝ ਉਹਨਾਂ ਦੇ ਇਨਕਮ ਟੈਕਸ ਤੋਂ ਰਿਲੇਟਡ ਕੁਝ ਡਾਕੂਮੈਂਟਸ ਨੇ, ਜਿਸ ਨੂੰ ਲੈ ਕੇ ਇਹ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ। ਹਾਲਾਂਕਿ ਗੁਰੂ ਹਰਸਹਾਇ 'ਚ ਟੀਮਾਂ ਤੜਕੇ ਕਰੀਬ 6 ਵਜੇ ਦੇ ਆਸ-ਪਾਸ ਪਹੁੰਚ ਗਈਆਂ ਸੀ ਔਰ ਉਦੋਂ ਤੋਂ ਹੀ ਲਗਾਤਾਰ ਉਹ ਰਵਿੰਦਰ ਸਿੰਘ ਆਵਲਾ ਦੇ ਘਰ 'ਚ ਹੈਗੀਆਂ ਨੇ। ਜਾਂਚ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਰਵਿੰਦਰ ਆਵਲਾ ਭਾਵੇਂ ਆਪਣੀ ਰਿਹਾਇਸ਼ ਤੇ ਨਹੀਂ ਨੇ, ਪਰ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਇੱਕ ਵੱਡੀ ਖਬਰ ਜੋ ਜਿਸ ਤਰੀਕੇ ਨਾਲ ਹੁਣ ਪੰਜਾਬ 'ਚ ਇਲੈਕਸ਼ਨ ਨੇੜੇ ਨੇ ਔਰ ਹਾਲਾਂਕਿ ਰਵਿੰਦਰ ਆਵਲਾ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਕੀਤੀਆਂ ਜਾਂਦੀਆਂ ਨੇ ਔਰ ਇਹ ਵੀ ਇੱਕ ਵੱਡੀ ਚਰਚਾ ਸੀ ਪਿਛਲੇ ਦਿਨੀ ਜਾਂ ਕਹਿ ਲਓ ਕਿ ਲੋਕ ਸਭਾ ਇਲੈਕਸ਼ਨ ਦੇ ਨੇੜੇ ਕਿ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਔਰ ਇੱਕ ਵੱਡਾ ਚਿਹਰਾ ਬਣ ਸਕਦੇ ਨੇ, ਪਰ ਉਹਨਾਂ ਨੇ ਕਾਂਗਰਸ ਪਾਰਟੀ 'ਚ ਹੀ ਆਪਣੇ ਆਪ ਨੂੰ ਲਗਾਤਾਰ ਬਰਕਰਾਰ ਰੱਖਿਆ ਔਰ ਹੁਣ ਜਿਸ ਤਰ੍ਹਾਂ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਇੱਕ ਐਕਟਿਵ ਲਗਾਤਾਰ ਉਹ ਨਜ਼ਰ ਆਏ ਔਰ ਪਿਛਲੇ ਦਿਨੀ ਤੁਸੀਂ ਵੇਖਿਆ ਕਿ ਕਈ ਹੋਰ ਸਮਾਗਮਾਂ ਦੇ ਵਿੱਚ ਵੀ ਐਕਟਿਵ ਰਹੇ, ਪਰ ਹੁਣ ਜਿਸ ਤਰੀਕੇ ਦੀ ਇਹ ਕਾਰਵਾਈ ਇਨਕਮ ਟੈਕਸ ਵਿਭਾਗ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਗੁਰੂ ਹਰਸਹਾਇ ਘਰ ਵਿਖੇ ਰੇਡ ਦਾ ਹੋਣਾ ਔਰ ਜੋ ਜਾਣਕਾਰੀ ਹੈ ਕਿ 14 ਥਾਵਾਂ ਤੋਂ ਇਨਕਮ ਟੈਕਸ ਦੀ ਟੀਮ ਉੱਥੇ ਪਹੁੰਚੀ ਹੈ ਔਰ ਉਸ ਟੀਮ ਵੱਲੋਂ ਸਵੇਰੇ 6 ਵਜੇ ਰਵਿੰਦਰ ਆਵਲਾ ਦੇ ਘਰ 'ਚ ਦਾਖਲਾ ਲਿਆ ਜਾਂਦਾ, ਯਾਨੀ ਕਿ ਦਾਖਲ ਹੁੰਦੀ ਹੈ ਔਰ ਉਸ ਤੋਂ ਬਾਅਦ ਹੁਣ ਤੱਕ ਲਗਭਗ 6 ਘੰਟੇ ਤੋਂ 7 ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਾਗਜ਼ ਇਕੱਠੇ ਕੀਤੇ ਜਾ ਰਹੇ ਨੇ। ਹੁਣ ਸਵਾਲ ਵੱਡਾ ਹੈ ਕਿ ਕਿਸ ਤਰ੍ਹਾਂ ਦੀ ਸ਼ਿਕਾਇਤ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ, ਉਹ ਤਾਂ ਇਸ ਪੂਰੀ ਜਿਹੜੀ ਰੇਡ ਉਸ ਦੇ ਖਤਮ ਹੋਣ ਤੋਂ ਬਾਅਦ ਨਿਕਲ ਕੇ ਜਾਣਕਾਰੀ ਸਾਹਮਣੇ ਆਏਗੀ। ਪਰ ਕਿਤੇ ਨਾ ਕਿਤੇ ਪੰਜਾਬ 'ਚ ਵਿਧਾਨ ਸਭਾ ਚੋਣਾਂ ਨੇੜੇ ਆਉਂਦੇ ਹੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਇਹਨੂੰ ਜੋੜ ਕੇ ਬਿਲਕੁਲ ਦੇਖਿਆ ਜਾ ਰਿਹਾ, ਕਿਉਂਕਿ ਰਵਿੰਦਰ ਆਂਵਲਾ ਇਕੱਲਾ ਇੱਕ ਬਿਜ਼ਨਸਮੈਨ ਨਹੀਂ, ਇੱਕ ਪੋਲੀਟੀਸ਼ੀਅਨ ਵੀ ਨੇ, ਇੱਕ ਰਾਜਨੇਤਾ ਵੀ ਨੇ, ਕਾਂਗਰਸ ਪਾਰਟੀ ਤੋਂ ਇਲੈਕਸ਼ਨ ਵੀ ਲੜ ਚੁੱਕੇ ਨੇ ਔਰ ਜਿਸ ਤਰ੍ਹਾਂ ਦੀ ਸਿਚੁਏਸ਼ਨ ਉਹਨਾਂ ਨਾਲ ਹੈ, ਜੋ ਲਗਾਤਾਰ ਪਿਛਲੇ ਦਿਨੀ ਮੈਂ ਤੁਹਾਨੂੰ ਦੱਸਿਆ ਕਿ ਚਰਚਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰ ਉਹ ਨਹੀਂ ਹੋਏ। ਅਜਿਹੇ ਵਿੱਚ ਇੱਕ ਵੱਡਾ ਐਕਸ਼ਨ ਹੋਣਾ ਇਨਕਮ ਟੈਕਸ ਵਿਭਾਗ ਦਾ ਇਸ਼ਾਰੇ ਕਈ ਤਰ੍ਹਾਂ ਕਰਦਾ ਹੈ ਕਿ ਕੀ ਹੁਣ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਸਿਲਸਿਲਾ ਉਹਨਾਂ ਤਮਾਮ ਲੀਡਰਾਂ ਤੇ ਵੱਧਦਾ ਨਜ਼ਰ ਆਏਗਾ ਜੋ ਕਿ ਪੋਲੀਟੀਸ਼ੀਅਨ ਵੀ ਨੇ।